ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਫੈਸਲੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਬਹੁਤ ਪਸੰਦ ਆਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਹਰਨਾਮ ਕੌਰ ਆਪਣੀ 4 ਕੁ ਮਹੀਨੇ ਦੀ ਪੋਤਰੀ ਨੂੰ ਗੋਦੀ ਵਿੱਚ ਪਾ ਕੇ ਰੋਟੀਆਂ ਪਕਾਈ ਜਾਂਦੀ ਸੀ। ਉਸਨੇ ਆਵਾਜ਼ ਦਿੱਤੀ, "ਜੰਟੇ ਪੁੱਤ, ਰੋਟੀ ਹੋਰ ਲਵੇਂਗਾ?" ਜੰਟਾ ਕਹਿੰਦਾ, "ਬੱਸ ਬੀਬੀ।" ਤਾਂ ਹਰਨਾਮ ਕੌਰ ਕਹਿਣ ਲੱਗੀ, "ਚੰਗਾ, ਰੋਟੀ ਖਾ ਕੇ ਆਹ ਹਰਮਨ ਨੂੰ ਲੈ ਜੀਂ ਚੁੱਕ ਕੇ, ਮੇਰੀ ਗੋਦੀ ਵਿੱਚ ਹੀ ਸੌਂ ਗਈ ਆ, ਮੈਂ ਵੀ ਰੋਟੀ ਖਾ ਲਵਾਂ।" ਜੰਟਾ ਹੱਥ ਧੋ ਕੇ ਹਰਮਨ ਨੂੰ ਬੀਬੀ ਦੀ ਗੋਦੀ ਵਿੱਚੋਂ ਚੁੱਕ ਲਿਆ ਅਤੇ ਆਪਣੇ ਨਾਲ ਪਾ ਲਿਆ। ਅਸਲ ਵਿੱਚ ਜੰਟੇ ਦੇ ਘਰ ਵਾਲੀ ਨੇ ਜਦੋਂ ਹਰਮਨ ਨੂੰ ਜਨਮ ਦਿੱਤਾ ਸੀ ਤਾਂ ਉਸ ਦੀ ਉਸੇ ਵੇਲੇ ਹੀ ਮੌਤ ਹੋ ਗਈ ਸੀ। ਹਰਮਨ ਦੀ ਦੇਖਭਾਲ, ਉਸ ਦਾ ਪਾਲਣ ਪੋਸ਼ਣ ਜੰਟੇ ਦੀ ਮਾਂ ਹਰਨਾਮ ਕੌਰ ਹੀ ਕਰਦੀ ਸੀ। ਇੱਕ ਦਿਨ ਹਰਨਾਮ ਕੌਰ ਨੂੰ ਬਹੁਤ ਤੇਜ਼ ਬੁਖਾਰ ਚੜ੍ਹ ਗਿਆ, ਉਸ ਤੋਂ ਉੱਠਿਆ ਨਹੀਂ ਜਾਂਦਾ ਸੀ। ਉਸ ਨੇ ਜੰਟੇ ਨੂੰ ਕਿਹਾ ਕਿ ਮੈਨੂੰ ਦੁੱਧ ਗਰਮ ਕਰਕੇ ਲਿਆ ਦੇ, ਕੁੜੀ ਨੂੰ ਪਿਆ ਦਿਆਂ, ਤੇ ਉਸ ਤੋਂ ਜੰਟੇ ਵਾਸਤੇ ਉੱਠ ਕੇ ਰੋਟੀ ਵੀ ਨਹੀਂ ਬਣਾਈ ਜਾਂਦੀ ਸੀ। ਜੰਟਾ ਗੁਆਂਢੀਆਂ ਦੇ ਘਰੇ ਜਾ ਕੇ ਰੋਟੀ ਖਾ ਕੇ ਆਇਆ, ਪਰ ਬੀਬੀ ਦਾ ਬੁਖਾਰ ਸ਼ਾਮ ਤੱਕ ਵੀ ਨਾ ਘਟਿਆ। ਅਗਲੇ ਦਿਨ ਜੰਟੇ ਨੇ ਆਪਣੀ ਭੈਣ ਨੂੰ ਲੈ ਆਂਦਾ। ਉਸ ਦੀ ਭੈਣ 8 ਕੁ ਦਿਨ ਲਗਾ ਗਈ, ਨਾਲੇ ਘਰ ਦੀ ਸਾਫ਼ ਸਫਾਈ ਕਰ ਗਈ। ਬੀਬੀ ਦਾ ਬੁਖਾਰ 5-6 ਦਿਨਾਂ ਬਾਅਦ ਉਤਰਿਆ, ਪਰ ਬੁਖਾਰ ਨਾਲ ਬੀਬੀ ਕਮਜ਼ੋਰ ਬੜੀ ਹੋ ਗਈ ਸੀ। ਉਹ ਮਸਾਂ ਹੀ ਹਰਮਨ ਦੀ ਦੇਖਭਾਲ ਕਰਦੀ, ਜੰਟੇ ਵਾਸਤੇ ਰੋਟੀ ਬਣਾਉਣੀ, ਬਾਕੀ ਸਾਰਾ ਕੰਮ ਜੰਟਾ ਆਪ ਹੀ ਕਰਦਾ ਸੀ। ਇੱਕ ਦਿਨ ਉਹ ਜੰਟੇ ਨੂੰ ਕਹਿਣ ਲੱਗੀ, "ਵੇ ਪੁੱਤ, ਮੈਨੂੰ ਨਹੀਂ ਲੱਗਦਾ ਹੁਣ ਮੈਂ ਬਹਾਲ ਹੋਊਂਗੀ। ਐਂ ਕਰ, ਦੂਜਾ ਵਿਆਹ ਕਰਾ ਲੈ ਪੁੱਤ, ਘਰੇ ਰੋਟੀ ਦਾ ਬਹੁਤ ਔਖਾ ਹੋਇਆ ਪਿਆ। ਮੈਂ ਤਾਂ ਮਸਾਂ ਤੇਰੇ ਲਈ ਦੋ ਰੋਟੀਆਂ ਲਾਹੁੰਦੀ ਆਂ, ਬਾਕੀ ਘਰ ਦਾ ਕੰਮ ਰਹਿ ਜਾਂਦਾ, ਤੈਨੂੰ ਕਰਨਾ ਪੈਂਦਾ। ਤੂੰ ਘਰੇ ਉਲਝ ਜਾਂਦਾ ਤੇ ਖੇਤ ਫਸਲ ਖਰਾਬ ਹੁੰਦੀ ਆ। ਨਾਲੇ ਪੁੱਤ ਹਰਮਨ ਨੂੰ ਮਾਂ ਦਾ ਪਿਆਰ ਮਿਲ ਜੂ।" ਜੰਟਾ ਕਹਿਣ ਲੱਗਾ, "ਬੀਬੀ, ਕੀ ਪਤਾ ਬੇਗਾਨੀ ਕਿਹੋ ਜਿਹੀ ਆਊਗੀ, ਪਤਾ ਨਹੀਂ ਮੇਰੀ ਧੀ ਨੂੰ ਮਾਂ ਦਾ ਪਿਆਰ ਦੇਊਗੀ ਜਾਂ ਨਾ ਦੇਊਗੀ।" ਹਰਨਾਮ ਕੌਰ ਕਹਿਣ ਲੱਗੀ, "ਦੇਖ ਪੁੱਤ, ਜਿੰਨਾ ਚਿਰ ਮੈਂ ਹੈਗੀ ਆਂ ਇਹਦੀ ਦੇਖਭਾਲ ਕਰੂੰਗੀ, ਚਲੋ ਜੋ ਵੀ ਆਊਗੀ ਘਰ ਤਾਂ ਸੰਭਾਲੂਗੀ। ਨਾਲੇ ਪੁੱਤ ਮੇਰੀ 4 ਸਾਲ ਹੋਰ ਉਮਰ ਵੱਧ ਜੂ, ਐਂ ਤਾਂ ਮੈਂ ਤੁਸੀਂ ਦੋਨੋਂ ਪਿਓ ਧੀ ਰੁਲ ਜਾਓਗੇ।" ਜੰਟਾ ਕਹਿਣ ਲੱਗਾ, "ਬੀਬੀ, ਐਵੇਂ ਮਰਨ ਮਰਾਉਣ ਦੀਆਂ ਗੱਲਾਂ ਨਾ ਕਰਿਆ ਕਰ। ਚੱਲ ਜੇ ਤੂੰ ਚਾਹੁੰਦੀ ਹਾਂ ਤਾਂ ਤੇਰੀ ਖੁਸ਼ੀ ਲਈ ਮੈਂ ਵਿਆਹ ਕਰਾ ਲੂੰਗਾ।" ਜੰਟੇ ਦੇ ਮੂੰਹੋਂ ਇਹ ਗੱਲ ਸੁਣ ਕੇ ਹਰਨਾਮ ਕੌਰ ਦਾ ਚਿਹਰਾ ਖਿੜ ਗਿਆ। ਕਹਿਣ ਲੱਗੀ, "ਜਿਉਂਦਾ ਵਸਦਾ ਰਹਿ ਪੁੱਤ, ਜਿਹੜਾ ਤੂੰ ਇਸ ਬੁੱਢੀ ਬਾਰੇ ਸੋਚ ਲਿਆ।" ਜੰਟਾ ਕਹਿਣ ਲੱਗਾ, "ਮਾਂ, ਇੱਕ ਗੱਲ ਪਹਿਲਾਂ ਖੋਲ੍ਹ ਲਈਂ, ਜਿਹੜੀ ਵੀ ਆਊਗੀ ਮੇਰੀ ਧੀ ਦੀ ਮਾਂ ਬਣ ਕੇ ਰਹੇ।" ਹਰਨਾਮ ਕੌਰ ਕਹਿਣ ਲੱਗੀ, "ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਕਰ ਲੂੰ ਸਾਰੀ ਗੱਲ।" ਘਰ-ਬਾਰ ਚੰਗਾ ਸੀ। ਹਰਨਾਮ ਕੌਰ ਨੇ ਆਪਣੇ ਗਲੀ ਗੁਆਂਢ ਅਤੇ ਰਿਸ਼ਤੇਦਾਰਾਂ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਮੁੰਡੇ ਦਾ ਦੂਜਾ ਵਿਆਹ ਕਰਨਾ। ਪਿੰਡ ਵਿੱਚੋਂ ਹੀ ਕਿਸੇ ਨੇ ਜੰਟੇ ਨੂੰ ਰਿਸ਼ਤੇ ਦੀ ਦੱਸ ਪਾਈ। ਕੁੜੀ ਗਰੀਬ ਘਰ ਦੀ ਸੀ, ਪਰ ਕੁਆਰੀ ਸੀ। ਜੰਟੇ ਕੋਲ 12 ਕਿੱਲੇ ਜ਼ਮੀਨ ਦੇ ਸੀ। ਕੁੜੀ ਦੇ ਮਾਂ-ਪਿਓ ਕੁਝ ਨਹੀਂ ਦੇ ਸਕਦੇ ਸੀ, ਇਸ ਕਰਕੇ ਉਹਨਾਂ ਨੇ ਜੰਟੇ ਨੂੰ ਰਿਸ਼ਤਾ ਕਰਨਾ ਠੀਕ ਸਮਝਿਆ। ਜੰਟੇ ਦੀ ਕੋਈ ਉਮਰ ਵੀ ਨਹੀਂ ਸੀ, 26 ਕੁ ਸਾਲ ਦਾ ਸੀ ਤੇ ਸੋਹਣਾ ਵੀ ਰੱਜ ਕੇ ਸੀ ਜੰਟਾ। ਕੁੜੀ ਵਾਲੇ ਆਏ, ਘਰ-ਬਾਰ ਵੇਖ ਕੇ ਰਿਸ਼ਤੇ ਲਈ ਝੱਟ ਹਾਂ ਕਹਿ ਗਏ। ਕਹਿਣ ਲੱਗੇ, ਸਾਡੀ ਕੁੜੀ ਦੇਖ ਆਓ ਤੁਸੀਂ। ਤਾਂ ਜੰਟੇ, ਹਰਨਾਮ ਕੌਰ ਤੇ ਜੰਟੇ ਦੀ ਭੈਣ ਤਿੰਨੋਂ ਜਣੇ ਕੁੜੀ ਵੇਖਣ ਗਏ। ਕੁੜੀ ਸੋਹਣੀ ਸੀ। ਜੰਟੇ ਦੀ ਭੈਣ ਕਹਿਣ ਲੱਗੀ, ਦੇਖ ਪੁੱਤ, ਮੈਂ ਆਪਣੀ ਪੋਤਰੀ ਖਾਤਰ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਲੱਗੀ ਆਂ, ਤੂੰ ਇਹਦੀ ਮਾਂ ਬਣ ਕੇ ਇਹਨੂੰ ਮਾਂ ਵਾਲਾ ਪਿਆਰ ਦੇਈਂ। ਤਾਂ ਕੁੜੀ ਕਹਿਣ ਲੱਗੀ, ਕੋਈ ਗੱਲ ਨਹੀਂ ਮਾਂ ਜੀ, ਮੈਂ ਇਸ ਦੀ ਮਾਂ ਬਣ ਕੇ ਰਹਾਂਗੀ। ਤਿੰਨੋਂ ਜਣੇ ਬੜੇ ਖੁਸ਼ ਹੋਏ। ਕੁੜੀ ਨੂੰ ਸ਼ਗਨ ਪਾ ਦਿੱਤਾ। ਕੁੜੀ ਦਾ ਨਾਂ ਕਿਰਨਾ ਸੀ। ਕਿਰਨਾ ਦੇ ਮਾਂ-ਬਾਪ ਕਹਿਣ ਲੱਗੇ, ਸਾਡਾ ਪਹਿਲਾ ਵਿਆਹ ਹੈ, ਅਸੀਂ ਕੁੜੀ ਦਾ ਵਿਆਹ ਕਰਾਂਗੇ, ਜਿੰਨੀ ਕੁ ਪਹੁੰਚ ਹੋਈ ਓਨਾ ਕੁ ਅਸੀਂ ਇਕੱਠ ਕਰ ਲਾਂਗੇ। ਜੰਟਾ ਕਹਿੰਦਾ, ਅਸੀਂ ਬਾਹਲਾ ਇਕੱਠ ਨਹੀਂ ਕਰਨਾ, ਬਸ 10 ਕੁ ਬੰਦੇ ਆਵਾਂਗੇ, ਗੁਰਦੁਆਰੇ ਆਨੰਦ ਕਾਰਜ ਕਰਕੇ ਕਿਰਨਾ ਨੂੰ ਲੈ ਜਾਵਾਂਗੇ। ਦੋਨਾਂ ਪਾਸਿਆਂ ਤੋਂ ਗੱਲਾਂ ਦੀ ਸਹਿਮਤੀ ਹੋ ਗਈ। 15 ਕੁ ਦਿਨਾਂ ਬਾਅਦ ਵਿਆਹ ਦਾ ਦਿਨ ਰੱਖ ਦਿੱਤਾ। ਹਰਨਾਮ ਕੌਰ ਸਾਰਿਆਂ ਨੂੰ ਵਿਆਹ ਬਾਰੇ ਕਹਿ ਰਹੀ ਸੀ, ਪਰ ਜੰਟਾ ਕਹਿੰਦਾ, ਬੀਬੀ, ਆਪਾਂ ਇਕੱਠ ਨਹੀਂ ਕਰਨਾ ਵਿਆਹ 'ਤੇ। ਭੈਣ ਆਜੂਗੀ, ਮਾਮੇ ਕੇ ਆ ਜਾਣਗੇ ਤੇ ਭੂਆ ਆਜੂਗੀ, ਹੋਰ ਕਿਸੇ ਨੂੰ ਨਹੀਂ ਆਪਾਂ ਸੱਦਣਾ। ਹਰਨਾਮ ਕੌਰ ਨੇ ਤਾਂ ਸਾਰੇ ਪਿੰਡ ਵਿੱਚ ਹੀ ਸੱਦਾ ਦੇ ਦਿੱਤਾ ਸੀ। ਕਹਿਣ ਲੱਗੀ, ਮੈਂ ਤਾਂ ਕੜਾਹੀ ਚੜ੍ਹਾਉਂਗੀ, ਮਠਿਆਈ ਵੀ ਪਕਾਉਂਗੀ, ਮੇਰੇ ਪੁੱਤ ਦਾ ਵਿਆਹ ਹੋਣ ਵਾਲਾ ਹੈ। ਮੇਰੇ ਪੁੱਤ ਦੀ ਜ਼ਿੰਦਗੀ ਵਿੱਚ ਦੁਬਾਰਾ ਤੋਂ ਖੁਸ਼ੀਆਂ ਆਉਣ ਵਾਲੀਆਂ ਹਨ। ਜੰਟਾ ਕਹਿਣ ਲੱਗਾ, ਜਿਵੇਂ ਤੇਰੀ ਮਰਜ਼ੀ ਆ ਬੀਬੀ, ਤੂੰ ਕਿਹੜਾ ਕਿਸੇ ਦੀ ਸੁਣਨੀ ਆ। ਹਰਨਾਮ ਕੌਰ ਨੇ ਵਧੀਆ ਵਿਆਹ ਕੀਤਾ। ਨੂੰਹ ਘਰੇ ਆ ਗਈ। ਪਾਣੀ ਵਾਰ ਕੇ ਪੀਤਾ, ਫਿਰ ਪਿਆਲਾ ਦਿੱਤਾ, ਗਿੱਧਾ ਪਾਇਆ। ਉਸ ਤੋਂ ਬਾਅਦ ਨਵੀਂ ਵਹੁਟੀ ਨੂੰ ਅੰਦਰ ਬਿਠਾ ਦਿੱਤਾ ਅਤੇ ਉਸ ਦੀ ਗੋਦੀ ਵਿੱਚ ਹਰਮਨ ਬਿਠਾ ਦਿੱਤੀ। ਹਰਮਨ ਓਪਰਾ ਜਿਹਾ ਮੰਨਦੀ ਸੀ। ਤਾਂ ਹਰਨਾਮ ਕੌਰ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਜੋ 2-4 ਮਹੀਨੇ 'ਚ ਤੇਰੇ ਨਾਲ ਰਚ ਮਿਚ ਜਾਊਗੀ। ਅੱਜ ਪਹਿਲੀ ਵਾਰੀ ਤੂੰ ਚੁੱਕਿਆ ਨਾ, ਤਾਂ ਓਪਰਾ ਕਰਦੀ ਆ। ਕਿਰਨਾ ਕਹਿਣ ਲੱਗੀ, ਹਾਂ ਬੀਬੀ। ਹਰਨਾਮ ਕੌਰ ਨੇ ਕੁੜੀ ਨੂੰ ਆਪ ਚੁੱਕ ਲਿਆ ਤੇ ਦੁੱਧ ਪਿਆਇਆ, ਉਸ ਨੂੰ ਸਵਾ ਦਿੱਤਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਜੰਟੇ ਨੇ ਵੀ ਕਿਰਨਾ ਨੂੰ ਇਹੀ ਕਿਹਾ ਸੀ, ਕੰਮ ਚਾਹੇ ਘੱਟ ਕਰ ਲਈਂ, ਪਰ ਮੇਰੀ ਧੀ ਦੀ ਮਾਂ ਬਣ ਕੇ ਸੰਭਾਲੀਂ। ਕਿਰਨਾ ਆਪਣਾ ਮਾਂ ਵਾਲਾ ਫਰਜ਼ ਤਾਂ ਨਿਭਾ ਰਹੀ ਸੀ, ਪਰ ਮਾਂ ਬਣ ਨਹੀਂ ਰਹੀ ਸੀ। ਉਹ ਹਰਮਨ ਨੂੰ ਨਵ੍ਹਾਉਂਦੀ ਧਵਾਉਂਦੀ, ਰੋਟੀ ਖਵਾਉਂਦੀ, ਪਰ ਪਿਆਰ ਨਾਲ ਚੁੱਕਦੀ ਨਹੀਂ ਸੀ ਦੇਖੀ। ਹਰਨਾਮ ਕੌਰ ਤਾਂ ਇਸੇ ਗੱਲ ਵਿੱਚ ਹੀ ਬਹੁਤ ਖੁਸ਼ ਸੀ ਕਿ ਚਲੋ ਕਿਰਨਾ ਘਰ ਦਾ ਸਾਰਾ ਕੰਮ ਤਾਂ ਕਰਦੀ ਹੈ, ਕੁੜੀ ਨੂੰ ਵੀ ਸਾਂਭਦੀ ਆ, ਆਪੇ ਮੋਹ ਕਰਨ ਲੱਗ ਸਮਾਂ ਆਪਣੀ ਚਾਲ ਚੱਲਦਾ ਗਿਆ। ਕਿਰਨਾ ਦੇ ਵਿਆਹ ਨੂੰ 1.5 ਸਾਲ ਹੋ ਚੁੱਕਿਆ ਸੀ ਤੇ ਉਸ ਨੇ ਇੱਕ ਧੀ ਨੂੰ ਜਨਮ ਦਿੱਤਾ। ਹਰਨਾਮ ਕੌਰ ਆਪਣੀ ਦੂਜੀ ਪੋਤੀ ਦੇ ਜਨਮ 'ਤੇ ਵੀ ਬਹੁਤ ਖੁਸ਼ ਸੀ। ਉਹ ਕਹਿਣ ਲੱਗੀ, ਧੀਆਂ ਤਾਂ ਆਪਣੇ ਕਰਮ ਲਿਖਾ ਕੇ ਲਿਆਉਂਦੀਆਂ ਨੇ। ਕਿਰਨਾ ਹੁਣ ਆਪਣੀ ਕੁੜੀ ਦਾ ਵੱਧ ਮੋਹ ਕਰਦੀ। ਹਰਮਨ ਤਾਂ ਹਰਨਾਮ ਕੌਰ ਨੂੰ ਹੀ ਆਪਣੀ ਮਾਂ ਸਮਝਦੀ ਸੀ। ਉਸੇ ਨੂੰ ਮੰਮੀ ਕਹਿੰਦੀ ਸੀ, ਉਸੇ ਨਾਲ ਹੀ ਸੌਂਦੀ। ਹਰਨਾਮ ਕੌਰ ਦੀ ਵੀ ਹਰਮਨ ਵਿੱਚ ਜਾਨ ਵੱਸਦੀ ਸੀ। ਬਾਹਲੀ ਪਿਆਰੀ ਸੀ ਉਸ ਨੂੰ ਆਪਣੀ ਪੋਤਰੀ। ਉਸ ਨੇ ਹਰਮਨ ਨੂੰ ਕਿ ਆਪਣੇ ਘਰ ਵਿੱਚ ਨਿੱਕਾ ਜਿਹਾ ਕਾਕਾ ਆਇਆ, ਕੀ ਨਾਂ ਰੱਖਣਾ ਪੁੱਤ ਇਸ ਕਾਕੇ ਦਾ? ਤਾਂ ਹਰਮਨ ਕਹਿਣ ਲੱਗੀ, ਰਾਜਵੀਰ ਰੱਖਾਂਗੇ ਕਾਕੇ ਦਾ ਨਾਂ। ਹਰਮਨ ਦੀ ਤੋਤਲੀ ਜ਼ਬਾਨ ਵਿੱਚੋਂ ਨਿਕਲਿਆ ਰਾਜਵੀਰ ਨਾਮ ਸਾਰਿਆਂ ਨੂੰ ਬੜਾ ਪਸੰਦ ਆਇਆ। ਕਿਰਨਾ ਦੀ ਕੁੜੀ ਦਾ ਨਾਂ ਰਾਜਵੀਰ ਰੱਖ ਦਿੱਤਾ। ਹਰਮਨ ਸਾਰਾ ਦਿਨ ਰਾਜਵੀਰ ਦੇ ਆਲੇ-ਦੁਆਲੇ ਘੁੰਮਦੀ ਫਿਰਦੀ ਰਹਿੰਦੀ। ਜੇ ਕਿਤੇ ਹਰਨਾਮ ਕੌਰ ਰਾਜਵੀਰ ਨੂੰ ਚੁੱਕ ਲੈਂਦੀ ਤਾਂ ਹਰਮਨ ਕਹਿ ਦਿੰਦੀ, ਬੀਬੀ ਮੈਨੂੰ ਵੀ ਚੁੱਕ। ਤਾਂ ਹਰਨਾਮ ਕੌਰ ਆਪਣੀਆਂ ਦੋਨਾਂ ਪੋਤਰੀਆਂ ਨੂੰ ਲਾਡ ਲਡਾਉਂਦੀ। ਕੁੜੀਆਂ ਵੱਡੀਆਂ ਹੋ ਗਈਆਂ। ਦੋਨਾਂ ਕੁੜੀਆਂ ਵਿੱਚ ਬੜਾ ਮੋਹ ਸੀ। ਹਰਮਨ 8 ਕੁ ਸਾਲ ਦੀ ਸੀ ਤੇ ਰਾਜਵੀਰ 5 ਕੁ ਸਾਲ ਦੀ ਸੀ। ਉਸ ਤੋਂ ਬਾਅਦ ਕਿਰਨਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਹੁਣ ਤਾਂ ਹਰਨਾਮ ਕੌਰ ਦੀ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ। ਪਰ ਪੁੱਤਰ ਦੇ ਜਨਮ ਤੋਂ ਬਾਅਦ ਕਿਰਨਾ ਬਿਲਕੁਲ ਬਦਲ ਗਈ ਸੀ। ਉਹ ਹਰਮਨ ਨੂੰ ਆਪਣੇ ਪੁੱਤ ਦੇ ਨੇੜੇ ਵੀ ਨਾ ਹੋਣ ਦਿੰਦੀ। ਰਾਜਵੀਰ ਮੁੰਡੇ ਕੋਲ ਬੈਠੀ ਖੇਡੀ ਜਾਂਦੀ। ਜੇ ਕਿਤੇ ਹਰਮਨ ਮੁੰਡੇ ਕੋਲ ਆ ਜਾਂਦੀ ਤਾਂ ਬਾਹੋਂ ਫੜ ਕੇ ਬਾਹਰ ਕੱਢ ਦਿੰਦੀ। ਕਿਰਨਾ ਦਾ ਸੁਭਾਅ ਹੁਣ ਪਹਿਲਾਂ ਨਾਲੋਂ ਕਾਫ਼ੀ ਬਦਲ ਗਿਆ ਸੀ। ਉਹ ਆਪਣੇ ਬੱਚਿਆਂ ਨੂੰ ਤਾਂ ਪਿਆਰ ਕਰਦੀ ਸੀ, ਪਰ ਹਰਮਨ ਉਸ ਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਸੀ। ਹਰਮਨ ਰਾਜਵੀਰ ਦੇ ਮਗਰ ਕਿਰਨਾ ਨੂੰ ਮੰਮੀ ਕਹਿਣ ਲੱਗ ਪਈ ਸੀ ਅਤੇ ਆਪਣੀ ਦਾਦੀ ਨੂੰ ਦਾਦੀ ਕਹਿ ਕੇ ਹੀ ਬੁਲਾਉਂਦੀ ਸੀ। ਪਰ ਕਿਰਨਾ ਉਸ ਨੂੰ ਇਹ ਕਹਿ ਦਿੰਦੀ ਕਿ ਤੇਰੀ ਮੰਮੀ ਤਾਂ ਤੇਰੀ ਦਾਦੀ ਐ। ਕਿਰਨਾ ਰੋਂਦੀ-ਰੋਂਦੀ ਆਪਣੀ ਦਾਦੀ ਕੋਲ ਆ ਜਾਂਦੀ ਤੇ ਦਾਦੀ ਉਸ ਨੂੰ ਪਿਆਰ ਦਿੰਦੀ। ਕੁੜੀਆਂ ਵੱਡੀਆਂ ਹੁੰਦੀਆਂ ਗਈਆਂ। ਹਰਮਨ 10ਵੀਂ ਕਲਾਸ ਵਿੱਚ ਸੀ ਤਾਂ ਕਿਰਨਾ ਕਹਿਣ ਲੱਗੀ, 10 ਪੜ੍ਹਾ ਕੇ ਹਟਾ ਲਓ ਕੁੜੀ ਨੂੰ, ਘਰ ਦਾ ਕੰਮ ਸਿਖਾ ਕੇ ਇਹਦਾ ਵਿਆਹ ਕਰ ਦਿਓ। ਕੁੜੀਆਂ ਨੂੰ ਸ਼ਹਿਰ ਘੱਲਣ ਦਾ ਟਾਈਮ ਨਹੀਂ, ਜ਼ਮਾਨਾ ਬਹੁਤ ਖ਼ਰਾਬ ਹੈ। ਇੱਕ ਇਹ ਭਲੀ ਮਾਣਸ ਬਾਹਲੀ ਆ, ਐਵੇਂ ਕਿਸੇ ਨੇ ਮਗਰ ਲਾ ਲਈ ਤਾਂ ਆਪਣਾ ਮੂੰਹ ਕਾਲਾ ਕਰ ਜੂਗੀ। ਕਿਰਨਾ ਨੇ ਹਰਮਨ ਦਾ ਨਿੱਕੀ ਜਿਹੀ ਦਾ ਵਿਆਹ ਕਰ ਦਿੱਤਾ। ਹਰਮਨ ਵਿਆਹ ਕੇ ਸਹੁਰੇ ਘਰ ਚਲੀ ਗਈ। ਉਸ ਦਾ ਸਹੁਰਾ ਪਰਿਵਾਰ ਬੜਾ ਚੰਗਾ ਸੀ। ਉਸ ਦੀ ਸੱਸ ਉਸ ਨੂੰ ਬੜਾ ਪਿਆਰ ਕਰਦੀ ਤੇ ਉਸ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਦੀ। ਜੇ ਕਿਤੇ ਹਰਮਨ ਸਹਿਜ ਸੁਭਾਏ ਹੀ ਕਹਿ ਦਿੰਦੀ, ਮੰਮੀ ਦੇਖੋ ਆਹ ਫੋਨ ਵਿੱਚ ਕਿੰਨੇ ਸੋਹਣੇ ਸੂਟ ਦੀ ਫੋਟੋ ਹੈ, ਤਾਂ ਉਸ ਦੀ ਸੱਸ ਉਸ ਨੂੰ ਉਹੋ ਜਿਹਾ ਸੂਟ ਬਣਾ ਕੇ ਦੇ ਦਿੰਦੀ। ਦੋਨਾਂ ਨੂੰਹ ਸੱਸ ਵਿੱਚ ਮਾਂ ਧੀ ਵਾਲਾ ਪਿਆਰ ਸੀ। ਹਰਮਨ ਦੀ ਸੱਸ ਨੂੰ ਮਾਂ ਵਾਂਗ ਪਿਆਰ ਕਰਦੀ ਸੀ। ਹਰਮਨ ਨੂੰ ਵੀ ਲੱਗਦਾ ਸੀ ਜਿਵੇਂ ਮੈਨੂੰ ਮੇਰੀ ਮਾਂ ਮਿਲ ਗਈ ਹੋਵੇ। ਉਸ ਨੂੰ ਉਹ ਵੀ ਬੜਾ ਪਿਆਰ ਕਰਦੀ। ਹਰਮਨ ਦੇ ਘਰ ਵਾਲੇ ਨੂੰ ਸ਼ਹਿਰ ਵਿੱਚ ਨੌਕਰੀ ਮਿਲੀ ਸੀ। ਉਹ ਨੌਕਰੀ 'ਤੇ ਚਲਾ ਜਾਂਦਾ ਤੇ ਨੂੰਹ ਸੱਸ ਦੋਨੇ ਘਰ ਦਾ ਕੰਮ ਕਰਕੇ ਸਾਰਾ ਦਿਨ ਵਿਹਲੀਆਂ TV ਵੇਖਦੀਆਂ ਤੇ ਗੱਪਾਂ ਮਾਰਦੀਆਂ। ਹਰਮਨ ਦੀ ਜ਼ਿੰਦਗੀ ਬੜੀ ਸੁਖਾਲੀ ਲੰਘ ਰਹੀ ਸੀ। ਉੱਧਰ ਕਿਰਨਾ ਨੇ ਆਪਣੀ ਧੀ ਨੂੰ ਕਾਲਜ ਵਿੱਚ ਸ਼ਹਿਰ ਪੜ੍ਹਨ ਲਾ ਦਿੱਤਾ। ਹਰਮਨ ਆਪਣੇ ਮਨ ਹੀ ਮਨ ਸੋਚਣ ਲੱਗੀ, ਜਦੋਂ ਮੈਨੂੰ ਸ਼ਹਿਰ ਲਾਉਣਾ ਸੀ ਤਾਂ ਉਦੋਂ ਮੰਮੀ ਕਹਿੰਦੀ ਸੀ ਜ਼ਮਾਨਾ ਬਹੁਤ ਖਰਾਬ ਹੈ, ਹੁਣ ਭਲਾ ਇੰਨੀ ਛੇਤੀ ਜ਼ਮਾਨਾ ਸਹੀ ਵੀ ਹੋ ਗਿਆ। ਰਾਜਵੀਰ ਕਾਲਜ ਵਿੱਚ ਪੜ੍ਹਨ ਲੱਗ ਪਈ ਸੀ ਤਾਂ ਰਾਜਵੀਰ ਦੇ ਤਾਂ ਜਿਵੇਂ ਖੰਭ ਹੀ ਲੱਗ ਗਏ ਸੀ। ਉਹ ਉੱਚੀਆਂ-ਉੱਚੀਆਂ ਗੱਲਾਂ ਕਰਦੀ। ਆਪਣੀ ਮਾਂ ਕਿਰਨਾ ਨੂੰ ਹਰ ਵੇਲੇ ਗਿਆਨ ਦੀਆਂ ਗੱਲਾਂ ਸਮਝਾਉਂਦੀ। ਕਹਿ ਦਿੰਦੀ, ਮੰਮੀ, ਹਰਮਨ ਤਾਂ ਅਨਪੜ੍ਹ ਹੈ, ਉਸ ਨੂੰ ਤਾਂ ਕਿਸੇ ਗੱਲ ਦਾ ਕੋਈ ਪਤਾ ਨਹੀਂ। ਕਿਰਨਾ ਵੀ ਆਪਣੀ ਧੀ ਦੀਆਂ ਤਾਰੀਫ਼ਾਂ ਕਰਦੀ ਨਾ ਥੱਕਦੀ। ਇੱਕ ਦਿਨ ਕਿਰਨਾ ਨੂੰ ਰਾਤ ਨੂੰ 1 ਕੁ ਵਜੇ ਜਾਗ ਆਈ। ਉਸਨੇ ਦੇਖਿਆ ਰਾਜਵੀਰ ਆਪਣੇ ਮੰਜੇ 'ਤੇ ਨਹੀਂ ਸੀ। ਕਿਰਨਾ ਨੇ ਬਾਹਰ ਉੱਠ ਕੇ ਦੇਖਿਆ ਤਾਂ ਰਾਜਵੀਰ ਵਿਹੜੇ ਵਿੱਚ ਫਿਰਦੀ ਸੀ। ਤਾਂ ਉਸਦੀ ਮਾਂ ਨੇ ਕਿਰਨਾ ਨੇ ਬਰਾਂਡੇ ਦੀ ਥੰਮ੍ਹਲੀ ਦੇ ਨਾਲ ਖੜ੍ਹ ਕੇ ਚੋਰੀ ਛੁਪੇ ਉਸ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਪਤਾ ਲੱਗਾ ਕਿ ਉਹ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਹੈ ਤੇ ਘਰੋਂ ਭੱਜਣ ਦੀ ਤਿਆਰੀ ਵਿੱਚ ਹੈ। ਕਿਰਨਾ ਪੂਰੀ ਚੁਕੰਨੀ ਹੋ ਗਈ ਸੀ ਤੇ ਵਾਪਸ ਆ ਕੇ ਆਪਣੇ ਮੰਜੇ 'ਤੇ ਪੈ ਕੇ ਸੌਣ ਦਾ ਨਾਟਕ ਕਰਨ ਲੱਗੀ। ਰਾਜਵੀਰ ਵੀ ਗੱਲਾਂ ਕਰਕੇ ਅੰਦਰ ਆ ਗਈ ਤੇ ਉਹ ਵੀ ਆਪਣੇ ਮੰਜੇ 'ਤੇ ਲੰਮੇ ਪੈ ਗਈ। ਉਸ ਰਾਤ ਕਿਰਨਾ ਕੁਝ ਨਾ ਬੋਲੀ, ਪਰ ਅਗਲੇ ਦਿਨ ਸਵੇਰੇ ਉੱਠ ਕੇ ਉਸਨੇ ਰਾਜਵੀਰ ਨੂੰ ਬੜਾ ਸਮਝਾਇਆ। ਕਹਿਣ ਲੱਗੀ, ਕੁਝ ਨਹੀਂ ਪਿਆ ਇਹਨਾਂ ਕੰਮਾਂ 'ਚ, ਤੂੰ ਸਾਡੀ ਇੱਜ਼ਤ ਮਿੱਟੀ 'ਚ ਨਾ ਰੋਲ। ਰਾਜਵੀਰ ਕੁਝ ਨਾ ਬੋਲੀ, ਕਾਲਜ ਚਲੀ ਗਈ। ਸ਼ਾਮ ਨੂੰ ਜਦੋਂ ਕਾਲਜ ਤੋਂ ਵਾਪਸ ਆਈ ਤਾਂ ਅੱਜ ਕਿਰਨਾ ਬੜੀ ਚੁਕੰਨੀ ਹੋ ਚੁੱਕੀ ਸੀ। ਉਸਨੂੰ ਲੱਗਦਾ ਸੀ ਸ਼ਾਇਦ ਅੱਜ ਦੀ ਰਾਤ ਹੀ ਉਸਨੇ ਘਰੋਂ ਭੱਜਣ ਦੀ ਪਲੈਨਿੰਗ ਬਣਾਈ ਹੈ। ਇਸ ਕਰਕੇ ਉਹ ਸੋਚ ਰਹੀ ਸੀ, ਮੈਂ ਅੱਜ ਰਾਤ ਸੌਣਾ ਨਹੀਂ, ਇਸ ਦੀ ਨਿਗਰਾਨੀ ਰੱਖੂੰਗੀ। ਪਰ ਜਿਉਂ ਹੀ ਕਿਰਨਾ ਨੇ ਰੋਟੀ ਖਾ ਕੇ ਬੈੱਡ 'ਤੇ ਆ ਕੇ ਬੈਠੀ ਤਾਂ ਉਸਨੂੰ ਕੋਈ ਸੋਝੀ ਨਾ ਰਹੀ। ਸਵੇਰੇ ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਗੋਡੇ-ਗੋਡੇ ਦਿਨ ਚੜ੍ਹ ਗਿਆ ਸੀ। ਉਹ ਤਿੰਨੇ ਜਣੇ ਬੇਸੁਰਤ ਹੋਏ ਪਏ ਸੀ। ਕਿਰਨਾ ਨੇ ਹੋਸ਼ ਵਿੱਚ ਆਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਰਾਜਵੀਰ ਨੀਂਦ ਦੀਆਂ ਗੋਲੀਆਂ ਪਾ ਕੇ ਗਈ ਸੀ ਉਹਨਾਂ ਨੂੰ। ਪਰ ਉਸਦੇ ਪਤਾ ਨਹੀਂ ਸਿਰ ਨੂੰ ਕੀ ਚੜ੍ਹੀ ਜਾਂਦਾ ਸੀ। ਉਸਨੇ ਧੱਕੇ ਜਿਹੇ ਨਾਲ ਆਪਣੇ ਸਰੀਰ ਨੂੰ ਖੜ੍ਹਾ ਕੀਤਾ, ਮੂੰਹ ਠੰਡੇ ਪਾਣੀ ਨਾਲ ਧੋਤਾ, ਫਿਰ ਆਪਣੇ ਘਰ ਵਾਲੇ ਤੇ ਆਪਣੀ ਸੱਸ ਨੂੰ ਜਗਾਇਆ। ਜਿਸ ਦਾ ਡਰ ਸੀ ਉਹੀ ਹੋਇਆ, ਰਾਜਵੀਰ ਘਰੋਂ ਭੱਜ ਚੁੱਕੀ ਸੀ। ਇਹ ਸਭ ਕੁਝ ਦੇਖ ਕੇ ਕਿਰਨਾ ਭੁੱਬਾਂ ਮਾਰ ਕੇ ਰੋਣ ਲੱਗੀ। ਆਪਣੀ ਸੱਸ ਤੇ ਆਪਣੇ ਘਰ ਵਾਲੇ ਨੂੰ ਦੱਸਣ ਲੱਗੀ ਕਿ ਉਹ ਭੱਜ ਗਈ ਹੈ। ਸਾਰੇ ਜਾਣੇ ਧਾਹਾਂ ਮਾਰ ਕੇ ਰੋਣ ਲੱਗੇ। ਕਿਰਨਾ ਆਪਣੀ ਸੱਸ ਨੂੰ ਕਹਿਣ ਲੱਗੀ, ਬੀਬੀ, ਪਤਾ ਨਹੀਂ ਮੈਨੂੰ ਕਿਹੜੇ ਜਨਮ ਦੀ ਸਜ਼ਾ ਮਿਲੀ ਹੈ।
ਹਰਨਾਮ ਕੌਰ ਕਹਿਣ ਲੱਗੀ, ਤੈਨੂੰ ਇਸੇ ਜਨਮ ਦੀ ਹੀ ਸਜ਼ਾ ਮਿਲੀ ਆ, ਜਿਹੜਾ ਤੂੰ ਇੰਨੇ ਵਾਧੇ ਘਾਟੇ ਹਰਮਨ ਨਾਲ ਕਰਦੀ ਰਹੀ ਆਂ, ਉਹੀ ਸਜ਼ਾ ਤੈਨੂੰ ਮਿਲੀ ਆ। ਹਰਮਨ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਪਰ ਉਸਨੂੰ ਤੂੰ ਅੱਗੇ ਨਹੀਂ ਪੜ੍ਹਨ ਦਿੱਤਾ। ਸਾਨੂੰ ਇਹੀ ਕਹਿ ਕੇ ਡਰਾਈ ਗਈ ਕਿ ਜ਼ਮਾਨਾ ਖਰਾਬ ਹੈ, ਐਵੇਂ ਕਿਸੇ ਪਾਸੇ ਉੱਠ ਗਈ ਤਾਂ ਮੂੰਹ ਕਾਲਾ ਕਰਾਊਗੀ। ਪਰ ਪਰਮਾਤਮਾ ਨੇ ਤਾਂ ਉਸ ਦੀ ਬੜੀ ਵਧੀਆ ਬਾਂਹ ਫੜੀ, ਉਸ ਨੂੰ ਬਹੁਤ ਵਧੀਆ ਅਤੇ ਬਹੁਤ ਪਿਆਰ ਕਰਨ ਵਾਲਾ ਸਹੁਰਾ ਪਰਿਵਾਰ ਮਿਲ ਗਿਆ। ਪਰ ਤੇਰੀ ਲਾਡਾਂ ਨਾਲ ਪਾਲੀ ਧੀ, ਬਾਹਲੀ ਸਿਆਣੀ ਧੀ ਨੇ ਅੱਜ ਜੋ ਚੰਦ ਚੜ੍ਹਾਇਆ ਤੇਰੇ ਸਾਹਮਣੇ ਹੀ ਹੈ। ਹੋਰ ਹੁਣ ਕੋਈ ਜਵਾਬ ਨਹੀਂ ਸੀ ਕਿਰਨਾ ਕੋਲ, ਬਸ ਉਹ ਨੀਵੀਂ ਪਾ ਕੇ ਰੋਈ ਜਾਂਦੀ ਸੀ। ਜੰਟਾ ਕਦੇ ਵੀ ਕੁਝ ਨਹੀਂ ਬੋਲਿਆ ਸੀ, ਕਿਰਨਾ ਚਾਹੇ ਜੋ ਵੀ ਕਰਦੀ, ਪਰ ਅੱਜ ਜੰਟਾ ਬੋਲ ਪਿਆ, ਕਹਿਣ ਲੱਗਾ, ਅੱਜ ਮੇਰੀ ਧੀ ਹਰਮਨ ਨੂੰ ਇਨਸਾਫ ਮਿਲ ਗਿਆ। ਤੂੰ ਬਸ ਹੁਣ ਤੋਂ ਲੈ ਕੇ ਉਸ ਨਾਲ ਬੇਈਮਾਨੀ ਹੀ ਕਰਦੀ ਆਈ ਐਂ ਤੇ ਅੱਜ ਮੇਰੀ ਧੀ ਨੂੰ ਰੱਬ ਨੇ ਇਨਸਾਫ ਦਵਾ ਦਿੱਤਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਸੁਣਨ ਲਈ, ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।